ਤੇ ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਤੇ ਲੈ ਕੇ ਆਏ ਅੱਜ ਬਹੁਤ ਹੀ ਪਿਆਰੇ ਜਿਹੇ ਸੂਟ। ਇੱਕ ਆਪਾਂ ਲੈ ਕੇ ਆਏ ਹਾਂ ਵਿੰਟਰ ਕਲੈਕਸ਼ਨ ਤੇ ਇੱਕ ਆਪਾਂ ਲੈ ਕੇ ਆਏ ਹਾਂ ਦੇਖੋ ਜਿਹੜਾ ਪਾਰਟੀ ਵੇਅਰ ਸੂਟ। ਆਪਾਂ ਦੋਨਾਂ ਨੂੰ ਤੁਹਾਨੂੰ ਇੱਕ ਵਰਕ ਕਰਕੇ, ਮਸ਼ੀਨ ਵਰਕ ਕਰਕੇ ਅੱਜ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਪਾਰਟੀ ਵੇਅਰ ਸੂਟ ਆ ਉਹਨੂੰ ਆਪਾਂ ਮਸ਼ੀਨ ਵਰਕ ਨਾਲ ਦੇਖੋ ਹਲਕਾ ਜਿਹਾ ਟੱਚ ਦੇ ਕੇ ਵਰਕ ਦਾ ਕਿਸ ਤਰ੍ਹਾਂ ਤਿਆਰ ਕੀਤਾ ਤੇ ਨਾਲ ਹੀ ਆਪਾਂ ਜਿਹੜਾ ਵਿੰਟਰ ਵਾਲਾ ਸੂਟ ਹੈ ਉਹਨੂੰ ਕਿਸ ਤਰ੍ਹਾਂ ਤਿਆਰ ਕੀਤਾ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਇਸ ਤਰ੍ਹਾਂ ਦੇ ਵਰਕ ਕਰਵਾਉਣ ਲਈ ਬਣੇ ਰਹੋ ਆਪਣੇ ਚੈਨਲ ਤੇ। ਤੇ ਤੁਹਾਨੂੰ ਕੋਈ ਵੀ ਇਹਨਾਂ ਚੋਂ ਕਲਰ ਦਾ ਸੂਟ ਪਸੰਦ ਆ ਜਾਂ ਤੁਸੀਂ ਆਪਣੇ ਮਨਪਸੰਦ ਕਲਰ ਤੇ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਨਾਲ ਜਿਹੜਾ WhatsApp message ਕਰਕੇ ਇੱਕ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਮਨਪਸੰਦ ਵਰਕ ਆ ਜਿਹੜੇ ਆਪਣੇ ਤੋਂ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਸੂਟ ਜਿਹੜਾ ਆਪਾਂ ਤੁਹਾਨੂੰ ਰੇਟ ਅੱਜ ਪਹਿਲੀਆਂ 'ਚ ਹੀ ਦੱਸ ਦਾਂਗੇ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਤੁਸੀਂ ਫਿਰ ਕਮੈਂਟ ਕਰਦੇ ਹੋ ਵੀ ਤੁਸੀਂ ਜਿਹੜਾ ਰੇਟ ਨਹੀਂ ਦੱਸਦੇ, ਕਿਉਂਕਿ ਤੁਸੀਂ ਲਾਸਟ ਤੱਕ ਵੀਡੀਓ ਜਿਹੜਾ ਨਹੀਂ ਵੇਖਦੇ। ਤੇ ਲਓ ਜੀ, ਪਹਿਲੀਆਂ 'ਚ ਆਪਾਂ ਦੱਸ ਦਾਂਗੇ ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਜ਼ ਆਪਾਂ ਤੇਰਾਂ ਸੌ ਪੰਜਾਹ ਰੁਪਏ ਅੱਜ ਰੱਖਿਆ। ਤੇ ਇਹਨਾਂ 'ਚੋਂ ਸੂਟ ਤੁਹਾਨੂੰ ਇਹ ਕੋਈ ਪਸੰਦ ਹੋਇਆ ਤਾਂ ਤੁਸੀਂ ਜਿਹੜਾ ਆਰਡਰ ਕਰ ਸਕਦੇ ਹੋ ਤੇ ਨਹੀਂ ਜਿਹੜਾ ਆਪਣੇ ਮਨਪਸੰਦ ਕਲਰ ਤੇ ਆਪਣੇ ਮਨਪਸੰਦ ਫੈਬਰਿਕ ਤੇ ਵੀ ਆਪਣੇ ਤੋਂ ਕੋਈ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰਾਂਗੇ ਦੇਖੋ ਇਹ ਵਾਲੇ ਵਿੰਟਰ ਸੂਟ ਦੀ, ਜਿਹੜਾ ਕਿ ਆਪਾਂ ਬਹੁਤ ਹੀ ਦੇਖੋ ਬਹੁਤ ਪਿਆਰਾ ਜਿਹਾ ਇਹਨੂੰ ਵਰਕ ਦੇ ਕੇ ਦੇਖੋ ਮਸ਼ੀਨ ਵਰਕ ਦੇ ਕੇ ਇਹਨੂੰ ਤਿਆਰ ਕੀਤਾ। ਤੇ ਬਹੁਤ ਇਹਨੂੰ ਆਪਾਂ ਨਾਰਮਲ ਜੀ ਦੇਖੋ ਰੇਂਜ ਦੇ ਵਿੱਚ ਜਿਹੜਾ ਸੂਟ ਇਹ ਬਣਾਇਆ। ਤੇ ਇਹਨੂੰ ਆਪਾਂ ਜਿਵੇਂ ਕਿ ਹੁਣ ਸਰਦੀਆਂ ਸ਼ੁਰੂ ਹੋ ਗਈਆਂ ਨੇ, ਤੁਸੀਂ ਨਿੱਕੇ ਮੋਟੇ ਫੰਕਸ਼ਨ ਤੇ ਜਾਂ ਵੈਸੇ ਦੁੱਖ ਦੇ ਸੁੱਖ ਦੇ ਆਪਾਂ ਕੋਈ ਨਾ ਕੋਈ ਆਪਾਂ ਨੂੰ ਪ੍ਰੋਗਰਾਮ ਜਿਹੜਾ ਆਇਆ ਹੀ ਰਹਿੰਦਾ, ਤੇ ਉਹਦੇ ਵਿੱਚ ਪਾਉਣ ਲਈ ਇਹ ਜਿਹੜੀ ਹੈ ਬੈਸਟ ਚੀਜ਼ ਆਪਾਂ ਬਣਾਈ ਹੈ। ਬਹੁਤ ਹੀ ਹਲਕਾ ਜਿਹਾ ਇਹਨੂੰ ਵਰਕ ਦਿੱਤਾ, ਕਿਉਂਕਿ ਬਹੁਤ ਹੈਵੀ ਹੈਵੀ ਵਰਕ ਹਰ ਕੋਈ ਇੱਥੇ ਪਾਉਣਾ ਨਹੀਂ ਪਸੰਦ ਕਰਦਾ। ਤੇ ਇਸ ਵਾਰ ਵਰਕ ਦੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਵਰਕ ਹੈ ਜਿਹੜਾ ਤਿਆਰ ਹੋਇਆ। ਤੇ ਲਓ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਜਰੀ ਵਰਕ ਦੇ ਕੇ ਤਿਆਰ ਕੀਤਾ ਸੀ। ਤੇ ਲਓ ਜੀ, ਸੂਟ ਤੁਹਾਨੂੰ ਆਪਾਂ ਇਹਨਾਂ ਸੂਟਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਤੇ ਕੋਈ ਬੁਰ ਦੀ ਸ਼ਿਕਾਇਤ ਨਹੀਂ ਹੁੰਦੀ, ਇਸ ਲਈ ਇਹਨਾਂ ਨੂੰ ਆਪਾਂ ਕਿਤੇ ਵੀ ਦੇਖੋ ਨਿੱਕੇ ਮੋਟੇ ਫੰਕਸ਼ਨ ਤੇ ਜਿਹੜੇ ਸੂਟਾਂ ਨੂੰ ਪਾ ਕੇ ਅਟੈਂਡ ਕਰ ਸਕਦੇ ਹਾਂ। ਤੇ ਲਓ ਜੀ, ਆਲ ਓਵਰ ਪੰਜ ਮੀਟਰ ਕੱਪੜੇ ਉੱਤੇ ਇਹ ਵਰਕ ਆਪਾਂ ਕੀਤਾ। ਤੇ ਨਾਲ ਹੀ ਦੇਖੋ ਜਿੱਥੇ ਆਪਾਂ ਘੇਰੇ ਦਾ ਫੁੱਲ ਘੇਰਾ ਰੱਖਿਆ, ਕੋਈ ਵੀ ਹੈਵੀ ਤੋਂ ਹੈਵੀ ਲੇਡੀ ਦਾ ਜਿਹੜਾ ਘੇਰਾ ਇਹ ਸੂਟ ਬਣ ਕੇ ਬਹੁਤ ਪਰਫੈਕਟ ਤਿਆਰ ਹੋਊਗਾ। ਤੇ ਨਾਲ ਹੀ ਇਹਦੀ ਦੇਖੋ ਗੱਲ ਕਰਾਂਗੇ ਆਪਾਂ ਬਾਜੂ ਦੀ। ਤੇ ਲਓ ਜੀ, ਇੱਥੇ ਆਪਾਂ ਬਾਈ ਤੇਈ ਇੰਚ ਘੇਰਾ ਤਿਆਰ ਕੀਤਾ ਤੇ ਨਾਲ ਹੀ ਦੇਖੋ ਇਹ ਰਹੀ ਇਹਦੀ ਬਾਜੂ। ਤੇ ਇਹ 'ਤੇ ਵੀ ਆਪਾਂ ਦੇਖੋ ਥੋੜ੍ਹਾ ਜਿਹਾ ਜਿੱਥੇ ਆਪਾਂ ਘੇਰੇ ਦਾ ਵਰਕ ਹੈ ਜਿਹੜਾ ਥੋੜ੍ਹਾ ਜਿਹਾ ਵੱਡੇ 'ਚ ਕੀਤਾ ਸੀ ਤੇ ਉੱਥੇ ਆਪਾਂ ਬਾਜੂ ਦਾ ਵਰਕ ਥੋੜ੍ਹਾ ਜਿਹਾ ਛੋਟਾ ਸਾਈਜ਼ ਕਰਕੇ ਕੀਤਾ ਤਾਂ ਜੋ ਵਧੀਆ ਲੱਗੇ, ਕਿਉਂਕਿ ਬਾਜੂ ਤੇ ਬਹੁਤ ਜ਼ਿਆਦਾ ਵੱਡਾ ਵਰਕ ਜਿਹੜਾ ਹੁੰਦਾ ਉਹ ਵਧੀਆ ਨਹੀਂ ਲੱਗਦਾ। ਤੇ ਲਓ ਜੀ, ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਦਾ ਕਲਰ ਸੀ ਤੇ ਬਹੁਤ ਹੀ ਪਿਆਰਾ ਜਿਹਾ ਇਹਨੂੰ ਆਪਾਂ ਦੋ ਕੁ ਇੱਕ ਵਾਰ ਰੰਗ ਦਾ ਵੇਖੋ ਵਰਕ ਦੇ ਕੇ, ਕਿਉਂਕਿ ਇੱਕ ਤਾਂ ਆਪਾਂ ਇਹਦੇ ਵਿੱਚ ਜਰੀ ਪਾਈ ਹੈ ਤੇ ਇੱਕ ਕਲਰ ਦਾ ਹੀ ਇਹਨੂੰ ਆਪਾਂ ਵਰਕ ਨਾਲ ਤਿਆਰ ਕੀਤਾ। ਤੇ ਲਓ ਜੀ, ਸਾਈਡਾਂ ਤੇ ਪਾਈਪਿੰਗ ਲਗਾ ਕੇ ਜਿਹੜਾ ਸੂਟ ਦੀ ਲੁੱਕ ਬਹੁਤ ਹੀ ਪਿਆਰੀ ਜਿਹੀ ਲੁੱਕ ਇਸ ਸੂਟ ਦੀ ਬਣੂਗੀ। ਤੇ ਲਓ ਜੀ, ਸੈਕੰਡ ਸੂਟ ਦੀ ਗੱਲ ਕਰਦੇ ਹਾਂ, ਇਹਨੂੰ ਆਪਾਂ ਦੇਖੋ ਸ਼ਿਮਰ ਸਿਲਕ ਦੇ ਉੱਤੇ ਤਿਆਰ ਕੀਤਾ, ਕਿਉਂਕਿ ਆਪਾਂ ਦੋਨੇ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਵਰਕ ਇਸ ਤਰ੍ਹਾਂ ਨਹੀਂ ਵੀ ਆਪਾਂ ਜਿਹੜਾ ਮਸ਼ੀਨ ਵਰਕ ਹੈ, ਪਾਰਟੀ ਵੇਅਰ ਸੂਟ ਤੇ ਵੀ ਆਪਾਂ ਨੋਰਮਲ ਜਾਂ ਦੇਖੋ ਇਸ ਤਰ੍ਹਾਂ ਦਾ ਵਰਕ ਕਰਕੇ ਸੂਟ ਨੂੰ ਆ ਜਿਹੜਾ ਛੋ ਨਿੱਕੇ ਮੋਟੇ ਫੰਕਸ਼ਨਾਂ ਲਈ ਇਸ ਤਰ੍ਹਾਂ ਆਪਾਂ ਤਿਆਰ ਕਰ ਸਕਦੇ ਹਾਂ। ਤੇ ਲਓ ਜੀ, ਇੱਥੇ ਆਪਾਂ ਸ਼ਿਮਰ ਸਿਲਕ ਦੇ ਉੱਪਰ ਦੇਖੋ ਬਹੁਤ ਹੀ ਸੋਹਣਾ ਦੇਖੋ ਇਹ ਡਿਜ਼ਾਈਨ ਪਾਇਆ। ਇਹ ਵੀ ਆਪਾਂ ਘੇਰਾ ਵਰਕ ਤੇ ਤਿਆਰ ਕੀਤਾ, ਕਿਉਂਕਿ ਘੇਰਾ ਵਰਕ ਦੇ ਸੂਟ ਨੇ ਜਿਹੜੇ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ, ਕਿਉਂਕਿ ਘੇਰਾ ਵਰਕ ਦਾ ਕੀ ਹੁੰਦਾ ਕਿ ਹਰ ਇੱਕ ਲੇਡੀ ਹੈ ਜਿਹੜੀ ਇਹਨੂੰ ਬਣਾ ਸਕਦੀ ਹੈ। ਤੇ ਲਓ ਜੀ, ਸਾਈਡਾਂ ਤੇ ਜਿਹੜੀ ਪਾਈਪਿੰਗ ਕੱਢ ਕੇ ਜਦੋਂ ਇਹ ਸੂਟ ਦੀ ਲੁੱਕ ਬਣ ਕੇ ਤਿਆਰ ਹੁੰਦੀ ਹੈ, ਬਹੁਤ ਹੀ ਸੋਹਣੇ ਸੂਟ ਆ ਇਹ ਜਿਹੜੇ ਬਣਦੇ ਨੇ। ਤੇ ਲਓ ਜੀ, ਇਹ ਹੈਗਾ ਇਹਦਾ ਬਾਜੂ ਵਰਕ ਤੇ ਇਹਦੇ ਵਿੱਚ ਆਪਾਂ ਤਿੰਨ ਕਲਰ ਪਾ ਕੇ ਇਹਨੂੰ ਦੇਖੋ ਬਣਾਇਆ। ਬਹੁਤ ਹੀ ਪਿਆਰਾ ਜਿਹਾ ਦੇਖੋ ਵਰਕ ਆ, ਹਲਕਾ ਜਿਹਾ ਵੇਲ ਦਾ। ਤੇ ਜਿਹੜਾ ਦੁਪੱਟਾ ਤੁਸੀਂ ਇਹਦੇ ਨਾਲ ਜੇ ਮਲਟੀ ਸ਼ੇਡ ਤਿਆਰ ਕਰਵਾਓਗੇ ਤਾਂ ਜਿਹੜਾ ਸੂਟ ਦੀ ਲੁੱਕ ਆ ਹੋਰ ਵੀ ਸੋਹਣੀ ਆਊਗੀ ਦੇਖੋ, ਕਿਉਂਕਿ ਤਿੰਨ ਤਰ੍ਹਾਂ ਦਾ ਜੇ ਤੁਸੀਂ ਦੁਪੱਟਾ ਬਣਾਉਣੇ ਹੋ ਤਾਂ ਇਹ ਬਹੁਤ ਪਿਆਰਾ ਸੂਟ ਬਣ ਜੂਗਾ। ਤੇ ਉਹ ਜੇ ਤੁਸੀਂ ਦੁਪੱਟਾ ਆਪਣੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਤਾਂ ਆਪਾਂ ਤੁਹਾਨੂੰ ਸੇਮ ਇਸੇ ਕਲਰ ਦੇ ਜਿਹੜੇ ਦੁਪੱਟਾ ਤਿਆਰ ਕਰਕੇ ਸੂਟ ਆ ਜਿਹੜਾ ਬਹੁਤ ਹੀ ਵਧੀਆ ਜਿਹਾ ਇੱਕ ਤੁਹਾਡੇ ਤੱਕ ਭੇਜਾਂਗੇ, ਤਾਂ ਜੋ ਤੁਹਾਨੂੰ ਪਸੰਦ ਵੀ ਆਵੇਗਾ। ਤੇ ਲਓ ਜੀ, ਇਹ ਆਪਣੇ ਅੱਜ ਦੋ ਸੂਟ ਆਪਾਂ ਸਪੈਸ਼ਲ ਤੁਹਾਡੇ ਲਈ ਵੀਡੀਓ ਬਣਾਈ ਹੈ। ਤੇ ਲਓ ਜੀ, ਇਹਨਾਂ ਦੋਨਾਂ ਸੂਟਾਂ 'ਚ ਤੁਹਾਨੂੰ ਜੇ ਕੋਈ ਸੂਟ ਪਸੰਦ ਆ ਤਾਂ ਤੁਸੀਂ ਆਰਡਰ ਵੀ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ, ਤੇ ਨਹੀਂ ਜਿਹੜਾ ਆਪਣੇ ਮਨਪਸੰਦ ਸੂਟਾਂ ਤੇ ਇਹਨਾਂ ਇਹ ਉਹ ਵਰਕ ਜਾਂ ਕੋਈ ਹੋਰ ਤਰ੍ਹਾਂ ਦਾ ਵਰਕ ਵੀ ਕਰਵਾ ਕੇ ਸੂਟ ਆ ਜਿਹੜੇ ਤਿਆਰ ਕਰਵਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਤੁਹਾਨੂੰ ਆਪਣੇ ਇਹ ਜਿਹੜੇ ਅੱਜ ਦਿਖਾਏ ਹੋਏ ਸੂਟ ਹੈ ਵਧੀਆ ਲੱਗੇ ਹੋਣਗੇ, ਕਿਉਂਕਿ ਪਹਿਲਾਂ ਜਿਹੜੀ ਆਪਾਂ ਵੀਡੀਓ ਪਾਈ ਹੈ ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ ਤੇ ਬਹੁਤ ਆਪਣੇ ਜਿਹੜੇ ਸੂਟ ਆਪਾਂ ਤੁਹਾਨੂੰ ਹੁਣ ਤੱਕ ਸੇਲ ਕੀਤੇ ਨੇ ਬਹੁਤ ਜ਼ਿਆਦਾ ਪਸੰਦ ਵੀ ਕੀਤੇ ਨੇ। ਉਮੀਦ ਕਰਦੇ ਹਾਂ ਇਹ ਵੀਡੀਓ ਵੀ ਤੁਹਾਨੂੰ ਵਧੀਆ ਲੱਗੂਗੀ। ਤੇ ਲਓ ਜੀ, ਇਹ ਸੂਟਾਂ ਦੀ ਆਪਾਂ ਜਿਹੜਾ ਪ੍ਰਾਈਸ ਤੁਹਾਨੂੰ ਦੱਸ ਦਿੱਤਾ ਵੀ ਤੇਰਾਂ ਸੌ ਪੰਜਾਹ ਦੇ ਵਿੱਚ ਸੂਟ ਆ ਜਿਹੜਾ ਤੁਹਾਨੂੰ ਇਹ ਡਿਲੀਵਰ ਹੋ ਜਾਊਗਾ। ਤੇ ਜਿਹੜੇ ਸ਼ਿਪਿੰਗ ਚਾਰਜ ਹੁੰਦੇ ਉਹ ਤੁਹਾਡੇ ਏਰੀਏ ਮੁਤਾਬਕ ਹੁੰਦੇ ਆ, ਵੱਧ ਤੋਂ ਵੱਧ ਬਸ ਪੰਜਾਹ ਜਾਂ ਸੱਠ ਰੁਪਈਏ ਹੁੰਦੇ ਆ ਜੇ ਨੇੜੇ ਨੇੜੇ ਹੋਵੇ ਤਾਂ, ਤੇ ਦੂਰ ਦਾ ਤੁਹਾਨੂੰ ਆਪਾਂ ਦੱਸ ਹੀ ਦਿੰਦੇ ਹੁੰਦੇ ਹਾਂ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਤੇ ਵਰਕ ਦੇਖੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵਰਕ ਦੇਖ ਕੇ ਆਪਾਂ ਇਹ ਸੂਟ ਰੈਡੀ ਕੀਤੇ ਨੇ। ਤੇ ਲਓ ਜੀ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਧੀਆ ਵਧੀਆ ਇਸ ਤਰ੍ਹਾਂ ਦੇ ਵਰਕ, ਕਿਉਂਕਿ ਸੂਟ ਹੋ ਰਹੇ ਨੇ, ਇਸ ਤਰ੍ਹਾਂ ਦੀਆਂ ਵੀਡੀਓ ਡੇਲੀ ਆਉਂਦੀਆਂ ਰਹਿਣਗੀਆਂ।
ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਵਰਕ ਲੈ ਕੇ ਜਾਂ ਕੋਈ ਹੋਰ ਟੌਪਿਕ ਲੈ ਕੇ। ਤੇ ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ।